بلھن سون نا اے وي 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 ਕੀ ਨਾਮ ਹੈ ਤੁਹਾਡਾ ਪੰਮੂ ਤੁਹਾਡਾ ਬੇਟਾ ਹੈ ਹਾਂਜੀ ਕਦੋਂ ਗਿਆ ਸੀ ਗੱਟ ਭਾਈ 6 ਮਹੀਨੇ ਹੋ ਗਏ ਸਾਰੇ ਗਏ ਕੀ ਨਾਮ ਹੈ ਬਲਵਿੰਦਰ ਹੁਣ ਕਿਤਰਾ ਪਤਾ ਲੱਗਾ ਪਤਾ ਤਾਂ ਲੱਗਾ ਉਹਨੇ ਕਰ ਲਵੰਦਿਆ ਕਿਸ ਨੇ ਪਾਇਆ ਵੀ ਇਹਦਾ ਡੈੱਟ ਚੋਕ ਚੁਕਾ ਕੇ ਬਿਆਜੀ ਬਿਆਜੀ ਚੋਕ ਕੇ ਕੱਲਿਆ ਪੈਸਾ ਦਾ ਕਰਜ਼ਾ ਵੀ ਜੋ ਉਸੇ ਤਰ੍ਹਾਂ ਖੜਾ ਹੋਇਆ ਘਰ ਕਿਤੇ ਰੋਟੀ ਦੀ ਮੁਸ਼ਕਲ ਹੋਈ ਨਾ ਕਿ ਰੋਟੀ ਪਕਾਉਣ ਵਾਲਾ ਉਹਦੇ ਸਿਰ ਤੇ ਅਗੇ ਤੱਪੇ ਉਹ ਮਰ ਗਿਆ ਪੁੱਤ ਭਰਾ ਵੱਡਾ ਮਰ ਗਿਆ ਉਹਦੇ ਵੀ ਨਿਕ ਨਿਕ ਤੇ ਜਨਦਾਲਦਾਰੀ ਕੋਈ ਹਾਲ ਮੰਦਾ ਰੋਟੀ ਪਕਾਉਣ ਜੋਗਾ ਨਹੀਂ ਮਗਰਾਗਾ ਇੱਕੋ ਜੀਆਂ ਇੱਕੋ ਜੀਆਂ ਤਿੰਨਾਂ ਨੌ 700 ਹੋ ਗਈਆਂ ਨਾ ਕੋ ਚਾਰ ਗੁੱਡੀਆਂ ਦੀਆਂ ਇੱਕ ਕਾਕਾ ਕੋਈ ਜਿਹੜੇ ਪਹਿਲੇ ਆਪਣਾ ਤੁਹਾਡੇ ਬੇਟੇ ਦੀ ਡੈਥ ਹੋਈ ਹੋਰੀਆਂ ਚਾਰ ਬੇਟੀਆਂ ਹਾਂ ਚਾਰ ਗੁੱਡੀਆਂ ਇੱਕ ਕਾਕਾ ਵੀ ਕਾਕਾ ਵੀ ਖਲੋਤਾ ਇੱਥੇ ਜਾ ਕੋਈ ਹਾਲ ਨਹੀਂ ਮੰਦਾ ਹਾਲ ਪਤਾ ਮੈਂ ਕਿਹਦੇ ਆਲੇ ਰੋਟੀ ਤਾਂ ਪਕਾਉਣ ਦਾ ਮਗਰਾ ਸਾਰੀਆਂ ਇੱਕੋ ਜੀਆਂ ਸਾਰੀਆਂ ਹੋ ਗਈਆਂ ਬਾਜੀ ਚੋਕਾ ਕਕਲੇ ਪੈਣ ਪਰ ਪਿੰਡ ਦਾ ਵਾਸਤੇ ਜਿਹੜੇ ਮਤ ਕਰਨ ਲੰਗਰ ਪਾਣੀ ਪੱਲਾਗਾ ਉਦੋਂ ਦਾ ਲੱਗਾ ਤਾਂ ਪਟਾਰਾ ਲਾਸ਼ ਦਾ ਕੀ ਕੀਤਾ ਹੈ ਹੈ ਲਾਸ਼ ਲਾਸ਼ ਦਾ ਪਤਾ ਨਹੀਂ ਜੀ ਆਉਣੀ ਹੈ ਕਿ ਨਹੀਂ ਹੈ ਜੀ ਆਉਣੀ ਕਿਸੇ ਨੇ ਤੁਹਾਨੂੰ ਅਪਰੋਚ ਕੀਤੀ ਆ ਕਿਸੇ ਨੇ ਹਾਂ ਜੀ ਕੀਤੀ ਉੱਥੇ ਇੱਕ ਮੁੰਡਾ ਬਾਹਰ ਗਿਆ ਉਹਨੇ ਆਖਿਆ ਵੀ ਮੈਂ ਤੁਹਾਡਾ ਕਰਾਂਗਾ ਸਾਰਾ ਵੇਖੋ ਕਿਦੋਂ ਹੁੰਦੀ ਆ ਉਹ ਵੀ ਗਰੀੜਿਆ ਕਰਨ ਬਿਦਾਦਾ ਕਾਰਕਿਰੋਜ ਜਾਂ ਕੋਈ ਜਿਹੜੀਆਂ ਸਸਤਾ ਵਕ ਕੀ ਕੀ ਮਾਰ ਕੇ ਜੇ ਕੋਈ ਸਰਕਾਰ ਨਹੀਂ ਕੀਤੀ ਅਜੇ ਨਗਰ ਹੀ ਰਿਹਾ ਆਪਣੇ ਪਿੰਡ ਦੇ ਮੁੰਡੇ ਜਾ ਕੇ ਕੀ ਲੱਗਦਾ ਸੀ ਤੁਹਾਡਾ ਮੇਰੇ ਹਸਬੰਦ ਹਸਬੰਦ ਕਿਸ ਤਰ੍ਹਾਂ ਫਿਰ ਪਤਾ ਲੱਗਾ ਵੀ ਕੀ ਗੱਲਬਾਤ ਹੋਈ ਪਤਾ ਲੱਗਾ ਕੀ ਹੋਇਆ ਥੇ ਬਈ ਬਾਜੀ ਉਹਨਾਂ ਦਾ ਫੋਨ ਆਇਆ ਕਿਹਨਾਂ ਦਾ ਫੋਨ ਆਇਆ ਸੀ ਹਸਬੰਦ ਨੇ 9 ਵਜੇ ਤੱਕ ਮੈਂ ਵੇਟ ਕੀਤੀ ਕਾਲ ਕੀਤੀ ਉਹਨਾਂ ਦਾ ਨੈਟ ਬੰਦ ਰੋਂਦੇ ਰੋਂਦੇ ਮੈਸੇਜ ਕੀਤਾ ਜੋਤੀ ਮੈਂ ਬਹੁਤ ਮਤਲਬ ਬੁਰੀ ਹਾਲਤ ਵਿੱਚ ਆ ਮਤਲਬ ਬਹੁਤ ਤਲਤਾਂ ਦਰਦ ਹੋ ਰਹੀਆਂ ਮੇਰੇ ਬੱਚੇ ਨੂੰ ਨਾ ਮਾਰੀ ਉਰਜਾਂ ਦੇ ਜਾਂਦੇ ਰੋਂਦੇ ਰੋਂਦੇ ਇਹੀ ਬੋਲ ਕੇ ਗਏ ਮੇਰੇ ਬੱਚੇ ਨੂੰ ਨਾ ਮਾਰੀ ਮੇਰੇ ਬੱਚੇ ਨੂੰ ਕੁਝ ਨਾ ਕਰਨਾ ਲੱਗਾ ਕੀ ਹੋਇਆ ਇੰਨਾ ਨਹੀਂ ਦੱਸਿਆ ਪਾਜੀ ਰੋਂਦੇ ਗਏ ਮੇਰੇ ਲੱਤਾਂ ਦਰਦ ਹੋ ਰਹੀਆਂ ਮੇਰਾ ਸਿਰ ਦਰਦ ਹੋ ਰਿਹਾ ਮੇਰਾ ਸਰੀਰ ਦਰਦ ਹੋ ਰਿਹਾ ਬਾਅਦ ਆਖਰੀ 2:30 ਵਜੇ ਬੋਲਿਆ ਜੋਤੀ ਮੇਰੀਆਂ ਲੱਤਾਂ ਗੁੱਟ ਮੇਰੀਆਂ ਪਿੰਨੀਆਂ ਗੁੱਟ ਮੇਰੇ ਦਰਦ ਹੋ ਰਹੀਆਂ ਮੈਂ ਬੋਲੀ ਬਗੈ ਤੁਸੀਂ ਮੇਰੇ ਲਾਗੇ ਨਹੀਂ ਹੋ ਜਿਹੜਾ ਮਤਲਬ ਤੁਹਾਡੇ ਨਾਲ ਮੈਂ ਐਵੇਂ ਕਰ ਸਕਾਂ ਕਿ ਤੁਸੀਂ ਕੋਲ ਹੁੰਦੇ ਤਾਂ ਮੈਂ ਸਭ ਕੁਝ ਕਰ ਸਕਦੀ ਸੀ ਬਾਦ ਵਿੱਚ ਉਹਨਾਂ ਦਾ 6 ਵਜੇ ਤੱਕ ਨੈਟ ਆਉਣ ਰਿਹਾ ਬਾਅਦ ਵਿੱਚ 4 ਤਰੀਕ ਦੀ ਗੱਲ ਜੋ ਮਤਲਬ 2:30 ਵਜੇ ਤੋਂ ਬਾਅਦ ਆ 6 ਵਜੇ ਤੱਕ ਉਹਦਾ ਨੈਟ ਆਉਣ ਰਿਹਾ ਕੋਈ ਫੋਨ ਹੀ ਚੱਕ ਸਕਿਆ ਉਹਨਾਂ ਦੀ ਉਦੋਂ ਹੀ ਮਤਲਬ ਛਾਂ ਹੀ ਤੇ ਦੱਥ ਹੋ ਗਈ ਮਤਲਬ ਰਾਤ ਫੋਨ ਮੈਂ ਚੱਕ ਕਰਦੀ ਰਹੀ ਉਹਨਾਂ ਦਾ ਫੋਨ ਨਹੀਂ ਲੱਗਾ ਦਿਨੇ ਇੱਥੋਂ ਚਾਚਾ ਜੀ ਦਾ ਬੇਟਾ ਬਾਹਰ ਗਿਆ ਸੀ ਉਹਨਾਂ ਘਰੇ ਗਈ ਮੈਂ ਨੰਬਰ ਲੈਣ ਉਹਨਾਂ ਨੰਬਰ ਦਿੱਤਾ ਮਾਸੀ ਜੀ ਦਾ ਭਤੀਜਾ ਬਾਹਰ ਗਿਆ ਸੀ ਉਹਨਾਂ ਕੋ ਨੰਬਰ ਲਿਆ ਉਹਨਾਂ ਕਿਹਾ ਕਿ ਸਾਡੇ ਕੋਲ ਨੰਬਰ ਨਹੀਂ ਹੈ ਆਪਾਂ ਉਧਰ ਮੰਮਾ ਚਲ ਗਏ ਨੋ ਸੱਸੇ ਗਈਆਂ ਆਪਾਂ ਮੰਮਾ ਦੀ ਮਾਸੀ ਦੀ ਮਤਲਬ ਪਰਜਾਈ ਦਾ ਫੋਨ ਆਇਆ ਕਿਵੇਂ ਆ ਇਹਨਾਂ ਨੇ ਕਿਹਾ ਨੰਬਰ 2 ਦਾ ਮਤਲਬ ਵਿਜੇ ਦਾ ਜਿੱਥੇ ਵੀ ਮਤਲਬ ਉਹ ਹੈਗਾ ਵਾ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਰਾਦੀ ਹਾਂਜੀ ਭਤੀਜਾ ਇਹਨਾਂ ਦਾ ਕਹਿੰਦੇ ਕਿ ਉਹਨਾਂ ਦੀ ਰਾਦੀ ਦੱਤ ਹੋ ਗਈ ਆ ਤਾਨੂੰ ਕਿੰਨੇ ਦੱਸਿਆ ਹੈ ਹਾਂ ਨੂੰ ਮਤਲਬ ਮਮਾ ਜੀ ਦੇ ਭਤੀਜੇ ਨੇ ਦੱਸਿਆ ਉਹਨਾਂ ਦੇ ਮਾਮਾ ਜੀ ਦੇ ਬੇਟੇ ਕੰਪਨੀ ਇੱਕ ਸੀਗੀ ਰੂਮ ਅਲੱਗ-ਅਲੱਗ ਸੀਗੇ ਉਹਨਾਂ ਪਹਿਲਾਂ ਨਾ ਤੁਹਾਨੂੰ ਹੂਮ ਕੀਤਾ ਸਾਨੂੰ ਨਹੀਂ ਦੱਸਿਆ ਉਹਨਾਂ ਨੇ ਮਤਲਬ ਆਪਣੇ ਘਰ ਪਰਿਵਾਰ ਨੂੰ ਰਾਤ ਸੀ ਹੀ ਦੱਸ ਦਿੱਤਾ ਸਾਨੂੰ ਅਗਲੇ ਦਿਨ ਪਤਾ ਇਹਨਾਂ ਨੇ ਨਹੀਂ ਦੱਸਿਆ ਅੱਛਾ ਭੇਦ ਭੇਦ ਹੀ ਆਏ ਵੀ ਹਾਂਜੀ ਭੇਦ ਹੀ ਆਏ ਮਤਲਬ ਕੋਈ ਕੁਝ ਬੋਲਦਾ ਰਿਹਾ ਕੋਈ ਕੁਝ ਬੋਲਦਾ ਰਿਹਾ ਉਹਨਾਂ ਦੇ ਬਾਰੇ ਕੀ ਹਾਲਾਤ ਕਿਹ ਤਰ੍ਹਾਂ ਦੇ ਹਾਲਾਤ ਬਹੁਤ ਮਾੜੇ ਆ ਪਹਿਲਾਂ ਮਤਲਬ ਵੱਡਾ ਜੇਠ ਸੀਗਾ ਉਹਨਾਂ ਦੀ ਚਾਰ ਬੱਚੇ ਛੜ ਗਏ ਦਥ ਹੋ ਗਈ ਉਸ ਤੋਂ ਬਾਅਦ ਬੱਚਾ ਮੇਰਾ 6 ਦਿਨ ਦਾ ਸੀਗਾ ਜਦੋਂ ਸੋਹਰੇ ਦੀ ਦਥ ਹੋ ਗਈ ਉਸ ਤੋਂ ਬਾਅਦ ਆ 11 ਨੂੰ ਮੇਰੇ ਬੱਚਾ ਸਾਲ ਦਾ ਹੋਇਆ 8 ਮਹੀਨੇ ਉਹਨਾਂ ਨੂੰ ਬਾਹਰ ਗਏ ਨੂੰ ਹੋ ਗਏ ਉਹਨਾਂ ਜਿਹੋ ਤਰੀਕ ਦਥ ਹੋ ਗਈ ਉਹ ਕਾਰੋਬਾਰ ਮਤਲਬ ਕਰਨ ਵਾਸਤੇ ਗਏ ਸੀਗੇ ਘਰ ਬਣਾਉਣਾ ਕਈ ਉਹਨਾਂ ਦੀ ਉਮੀਦਾਂ ਸੀਗੀਆਂ ਉਮੀਦਾਂ ਟੁੱਟ ਗਈਆਂ ਉਹਨਾਂ ਦੀ ਕੁਝ ਨਹੀਂ ਕਰ ਸਕੇ ਹਾਂਜੀ ਇਸ ਟਾਈਮ ਸਾਡੀਆਂ ਵੀ ਆਸਾਂ ਟੁੱਟ ਗਈਆਂ ਮੇਰੇ ਬੱਚੇ ਦੀ ਕੋਈ ਮਤਲਬ ਹੁਣ ਆਸ ਨਹੀਂ ਕਿਸੇ ਦਾ ਸਹਾਰਾ ਨਹੀਂ ਹੈਗਾ ਉਹਨੂੰ ਸਰਕਾਰ ਤੋਂ ਜਾਂ ਕੋਈ ਸਮਾਜ ਸੇਵੀ ਜਥੇ ਹੁੰਦੇ ਆ ਸਮਾਜ ਸੇਵੀ ਉਹ ਦਾਨੀ ਦਾਨੀ ਸਜਣ ਕੀ ਚਾਹੁੰਦੇ ਕੀ ਤੁਸੀਂ ਪਾਜੀ ਮੈਂ ਇਹ ਜਾਣੀ ਆ ਕਿ ਸਾਡੀਆਂ ਛੱਤਾਂ ਕੱਚੀਆਂ ਆ ਉਹ ਕਿਸੇ ਟਾਈਮੇ ਵੀ ਡਿੱਗ ਸਕਦੀਆਂ ਨੇ ਮਤਲਬ ਉਹ ਨਾ ਨਹੀਂ ਕਰ ਬਣਾਉਣਾ ਸੀ ਉਹ ਨਹੀਂ ਬਣਾ ਸਕੇ ਸਾਡੀ ਇਹ ਆ ਕਿ ਸਾਨੂੰ ਮਤਲਬ ਸਾਡੀ ਸਰਕਾਰ ਕੋਈ ਵੀ ਮਤਲਬ ਸਹਾਇਤਾ ਕਰੇ ਸਾਡੀ ਬੱਚੇ ਦੇ ਨਹੀਂ ਗਾ ਸਾਡੀ ਬੱਚੇ ਸਾਡੇ ਹਸਬੰਦ ਦੀ ਮਤਲਬ ਡੈੱਡ ਬੋਡੀ ਕਰੇ ਆ ਸਕੇ ਜੀ ਮੇਰੇ ਚਾਚਾ ਹੀ ਲੱਗਦੇ ਸੀਗੇ ਹਾਂਜੀ ਤੇ ਮੈਂ ਚਾਹੁੰਨੀ ਆ ਕਿ ਇਸ ਘਰ ਦੇ ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਨੇ ਤੇ ਜੋ ਕਿ ਇਹ ਡੈੱਡ ਬੋਡੀ ਵੀ ਸਰਕਾਰ ਨੂੰ ਥੋੜੀ ਸਹਾਇਤਾ ਚਾਹੀਦੀ ਆ ਕਿ ਸਰਕਾਰ ਵੀ ਇਹਨਾਂ ਦੀ ਮਦਦ ਕਰ ਸਕੇ ਹੋਰ ਵੀ ਚਾਹੀਦੀ ਦਾਨੀ ਜਾਂ ਸਮਾਜ ਸੇਵੀ ਸੰਸਦ ਜੋ ਵੀ ਹੈ ਤਾਂ ਮੈਂ ਹੀ ਇਹੀ ਚਾਹੁੰਨੀ ਆ ਕਿ ਇਸ ਘਰ ਦੀ ਸਹਾਇਤਾ ਕੀਤੀ ਜਾਵੇ ਠੀਕ ਆ ਤੇ ਇਹਨਾਂ ਦਾ ਅਕਾਊਂਟ ਨੰਬਰ ਹੈਗਾ ਜੇ 1111930001011153 614 ਇਹਦੇ ਨਾਤੇ ਹੈ ਇਹ ਹੈਗਾ ਜੀ ਪੰਮੋ ਦੇ ਨਾਤੇ ਹਾਂਜੀ ਉਹਨਾਂ ਦੀ ਮਾਤਾ ਦਾ ਨਾਮ ਅੱਛਾ ਫੇਰ ਇੱਕ ਵਾਰ ਥੋੜੀ ਪੰਜਾਬੀ ਚ ਰਿਪੀਟ ਕਰ ਲਓ ਇੱਕ ਇੱਕ ਅੱਛਾ 11 9300 10 115 36 14 ਮੇਰੇ ਨਾਮ ਭਾਜੀ ਗੁਰਨਾਬ ਸਿੰਘ ਹੈ ਜੀ ਇਹ ਸਾਡੇ ਚਾਚੇ ਦਾ ਲੜਕਾ ਸੀ ਤੇ ਅਸੀਂ ਇਹੋ ਹੀ ਮਦਦ ਮੰਗਦੇ ਜਿਹੜਾ ਸੇਵਾ ਸਸ਼ਟੀ ਵਾਲੇ ਆ ਤੇ ਸਾਡੀ ਵਾਦ ਤੋਂ ਵਾਦ ਇਹਨਾਂ ਪਰਿਵਾਰ ਦੀ ਮਦਦ ਕੀਤੀ ਜਾਵੇ ਕੋ ਕਮਰੇ ਵੇਖੋ ਇਹਨਾਂ ਦੇ ਸੱਤਾ ਡਿੱਗੀਆਂ ਦੀਆਂ ਤੇ ਇੱਕ ਆਡੀ ਜਿਹੜੀ ਡੈੱਡ ਬੋਡੀ ਬਾਹਰ ਆ ਉਹ ਸਾਨੂੰ ਦਿੱਤੀ ਜਾਵੇ ਅਸੀਂ ਕੋ ਬੱਚੇ ਦਾ ਮੂੰਹ ਵੇਖ ਸਕੀਏ ਪਰਿਵਾਰ ਵੇਖੋ ਰੋ ਰੋ ਬੁਰਾ ਹਾਲ ਹੋ ਰਿਹਾ ਪਰਿਵਾਰ ਦਾ ਵੀ ਤਾਂ ਇਹੀ ਮਦਦ ਮੰਗਦੇ ਆ ਜਿਹੜੇ ਸੇਵਾ ਸੇਸ਼ਟੀ ਵਾਲੇ ਆ ਇਹ ਕਹਿੰਦੇ ਤੋ ਕਿੰਨੀ ਕਾਸਟ ਕੀਤੀ ਸੀ ਭਾਈ ਸਾਹਿਬ ਇਕਨਈਆ ਜੀ ਜੂਗੇਟੀ ਵਾਲੇ ਉਹਨਾਂ ਕੋ ਰਿਕਵੈਸਟ ਕੀਤੀ ਆ ਉਹ ਵੇਖੋ ਸਾਡੀ ਮਦਦ ਕਰਨਗੇ ਜੀ ਬਾਕੀ ਜਿਹੜੇ ਹੋਰ ਵੀ ਸੇਵਾ ਵਾਲੇ ਆ ਇਹਨਾਂ ਪਰਿਵਾਰ ਦੀ ਵਾਦ ਤੋਂ ਵਾਦ ਸੇਵਾ ਕੀਤੀ ਜਾਵੇ